ਤੇ ਇਹਦੇ ਕੋਲ ਕੋਈ ਖੇਤੀ ਖੂਤੀ ਦਾ ਵੀ ਕੰਮ ਲੈਂਦੇ ਕਿ ਜਾਂ ਕਿੰਨੇ ਪੈਸੇ ਲੱਗੇ ਹੁਣ ਤੱਕ ਇੱਥੇ?
ਨਹੀਂ ਭਾਜੀ, ਇਹ ਬਸ ਸ਼ੌਂਕ ਲਈ ਆ। ਡਬਲ ਐਕਸਲ ਜਿੰਮੇ ਵਾਲੀ, ਕੱਲਾ ਹੀ ਤੂੰ ਲਿਆਉਂਦਾ।
ਹਾਂ,
ਇਹ ਭਾਈ ਅਠਾਰਾਂ ਦੇ ਆ, ਰੇਡੀਅਲ ਹੀ ਇਹ ਵੀ।
ਇਹ ਰੇਡੀਅਲ ਅਠਾਰਾਂ ਦੇ ਤੇ ਹੁਣ ਕਿਹੜੇ ਪਾਉਣੇ? ਤੇ ਪਲੇਟਫਾਰਮ ਚੇਂਜ ਕਰਨ ਦਾ ਕੀ ਕਾਰਨ ਬਣਿਆ?
ਇਹ ਭਾਜੀ ਉਹ ਜਿਹੜਾ ਸੀਗਾ ਆਪਣਾ ਰੀਜਨਲ ਆ, ਉਹ ਤੁਹਾਨੂੰ ਪਤਾ ਨੀਵਾਂ ਆਉਂਦਾ, ਟਰੈਕਟਰ ਆਪਣਾ ਹੈਗਾ ਉੱਚਾ ਤੇ ਟਰੈਕਟਰ ਚੌੜਾ।
ਹਾਂ ਹਾਂ, ਅੱਛਾ,
ਇੱਕ ਸੌ ਚਾਲੀ ਦਾ, ਇੱਕ ਦੋ ਸੌ ਸੱਠ ਦਾ, ਇੱਕ ਮਰਸੀਡੀਜ਼ ਦਾ, ਇੱਕ ਬੀਮਰ ਦਾ ਆ।
ਜੋ ਤਾਂ ਇੱਕ ਸਪੈਸ਼ਲ ਚੀਜ਼ ਜਿਹੜੀ ਆ ਉਹ ਲਾਗੇ ਕਰਕੇ ਵਿਖਾ।
ਆ ਬਾਰਾਂ ਸੌ ਤੇਰਾਂ ਸੌ ਡਾਲਰ ਦਾ ਆਇਆ ਜੀ। ਤੇ ਇਹਨੂੰ B M W ਦਾ ਸਟੀਅਰਿੰਗ ਹੁੰਦਾ ਸੀ, ਹੁਣ ਅਸੀਂ ਚੇਂਜ ਕਰਤਾ। ਇਹ ਲੱਗੇ ਜੇ ਜਾਂ ਤਾਂ ਫੋਰ ਬਾਈ ਫੋਰ ਨਾ ਹੋਵੇ ਫੇਰ ਤਾਂ ਤਿੰਨ ਤੋਂ ਚਾਰ ਵੀ ਲੱਗ ਜਾਣੇ।
ਹਾਂ ਹਾਂ,
ਉਹਦੇ ਅੰਦਰ ਡੈਫ ਬਾਉਂਸ ਦੀ ਚਾਰ ਮਿਡ ਰੇਂਜ ਆਇਆ ਤੇ ਅਲਪਾਈਨ ਦੀ ਰੇਂਜ ਆਇਆ, ਮਿਡ ਰੇਂਜ ਆ, ਤੇ ਐਵਾਟਾਰ ਦੇ ਉਹ ਬੁਲਟ ਟਵਿੱਟਰ ਆ। ਇਹ ਗੇਅਰ ਇਦਾਂ ਆ ਕਿ ਇੱਥੇ ਆ ਕਿ ਰਾਜੇ ਵਾਲੀ ਫੀਲਿੰਗ ਆਉਂਦੀ ਆ, ਤੇ ਗੇਅਰ ਵੀ ਰੈਲੇ ਆ ਤੇ ਉਦਾਂ ਵੀ ਵਧੀਆ।
@royalfeeling.
ਹਾਂਜੀ, ਇੱਕ ਇੱਥੇ ਕੋਈ ਚੀਜ਼ ਕੋਈ ਚੋਰੀ ਨਹੀਂ ਕਰ ਸਕਦਾ, ਸਾਰਿਆਂ ਤੋਂ ਵੱਡੀ ਗੱਲ।
ਅੱਛਾ,
ਐਂਪ ਵਗੈਰਾ ਕੁਛ ਨਹੀਂ ਚੋਰੀ ਹੋ ਸਕਦਾ। ਇਹਦੇ ਵਿੱਚ ਤਿੰਨ ਆ ਬੂਫਰਾਂ, ਚਾਰ ਬੂਫਰਾਂ ਦਾ ਐਂਪ ਇੱਕ ਆ, ਉਹ ਡੈਫ ਬਾਉਂਸ ਦਾ ਪੰਜ ਹਜ਼ਾਰ ਆਰ ਐਮ ਐਕਸ ਦਾ।
ਹਾਂ, ਅੱਛਾ, ਟਰੈਕਟਰ ਤੇ ਵੀ ਕੈਮਰੇ ਫਿੱਟ ਹੋਏ ਆ ਭਈ। ਇਹ
ਇਹ ਗੱਡੀ ਵਾਲਾ ਕੈਮਰਾ ਭਾਜੀ।
ਕਿਆ ਬਾਤ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਆ ਸਭ ਠੀਕ ਠਾਕ ਹੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਛਪੰਜਾ ਦੀ ਫੁੱਲੀ ਮੋਡੀਫਾਈਡ, ਤੇ ਗੱਲ ਕਰਾਂਗੇ ਸਮਨਵੀਰ ਨਾਲ। ਸਮਨਵੀਰ ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ ਹੋ?
ਠੀਕ ਹੈ ਜੀ। ਹਾਂਜੀ,
ਅੱਛਾ ਸਮਨਵੀਰ, ਆਪਾਂ ਇਸ ਵੇਲੇ ਖੜੇ ਕਿੱਥੇ ਆ?
ਆਪਾਂ ਨਸਰਾਲੇ ਖੜੇ ਆ ਜੀ, ਹੁਸ਼ਿਆਰਪੁਰ।
ਨਸਰਾਲਾ, ਜ਼ਿਲ੍ਹਾ ਹੁਸ਼ਿਆਰਪੁਰ।
ਹਾਂਜੀ
ਠੀਕ ਹੈ ਜੀ, ਇਹ ਹੁਸ਼ਿਆਰਪੁਰ ਤੇ ਜਲੰਧਰ ਦੇ ਬਾਰਡਰ ਜੇ ਤੇ ਆ ਗਿਆ ਹੈਨਾ।
ਹਾਂਜੀ, ਗੱਬੇ ਜੇ ਆ ਜਾਂਦਾ ਇੱਕ ਹਿਸਾਬ ਦਾ। ਹਾਂਜੀ ਹਾਂਜੀ
ਅੱਛਾ ਸਮਨਵੀਰ, ਟਰੈਕਟਰ ਤੁਹਾਡਾ ਤਾਂ ਬੜਾ ਤਗੜਾ ਆ, ਵਾਹਵਾ ਪੈਸੇ ਲਾ ਲਾਏ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਮਾਡਲ ਕਿਹੜਾ ਟਰੈਕਟਰ?
ਇਹ ਭਾਈ ਦੋ ਹਜ਼ਾਰ ਬਾਈ ਆ, ਫਰਵਰੀ ਮਹੀਨਾ।
ਫਰਵਰੀ ਮਹੀਨਾ।
ਹਾਂਜੀ, ਤਿੰਨ ਸਾਲ ਹੋਏ ਆ।
ਤੇ ਇਹਦੇ ਕੋਲ ਕੋਈ ਖੇਤੀ ਖੂਤੀ ਦਾ ਵੀ ਕੰਮ ਲੈਂਦੇ ਕਿ ਜਾਂ?
ਨਹੀਂ ਭਾਜੀ, ਇਹ ਬਸ ਸ਼ੌਂਕ ਲਈ ਆ। ਇਹ ਉੱਦਾਂ ਹੈਗਾ ਮੇਰੇ ਭੂਆ ਦੇ ਮੁੰਡੇ ਦਾ, ਤੇ ਉਹ ਇੰਡੀਆ ਆਇਆ ਤੇ ਉਹ ਜਲੰਧਰ ਗਿਆ ਵਿਆਹ ਤੇ, ਆਪਣਾ ਪਲਾਨ ਸੈਟਲ ਨਹੀਂ ਬਣਿਆ ਕਰਕੇ ਤੇ ਉਹ ਨਹੀਂ ਆ ਸਕਿਆ।
ਅੱਛਾ ਠੀਕ ਹੈ।
ਹਾਂਜੀ ਤੇ
ਅੱਛਾ ਚਲੋ ਕੋਈ ਨਹੀਂ, ਆਪਾਂ ਤੁਹਾਡੇ ਨਾਲ ਹੀ ਗੱਲਬਾਤ ਕਰ ਲੈਂਦੇ ਆ।
ਹਾਂਜੀ
ਅੱਛਾ ਸਮਨਵੀਰ, ਇੰਨੇ ਕਿੰਨੇ ਪੈਸੇ ਲੱਗੇ ਹੁਣ ਤੱਕ ਇੱਥੇ?
ਇਹ ਭਾਈ ਟਰੈਕਟਰ ਤੋਂ ਬਾਰਾਂ ਬਾਰਾਂ ਜਦੋਂ ਅਸੀਂ ਪਹਿਲੇ ਦਿਨ ਤਿਆਰ ਕਰਾਇਆ ਸੀਗਾ, ਟਾਇਰਾਂ ਦਾ ਪਾ ਕੇ, ਸਿਸਟਮ ਦਾ ਸਾਰਾ ਪਾ ਕੇ ਸਾਡਾ ਸੱਤ ਸਾਢੇ ਸੱਤ ਲੱਖ ਲੱਗਾ ਸੀਗਾ।
ਹਾਂ, ਅੱਛਾ,
ਹਾਂਜੀ, ਤੇ ਬਾਕੀ ਜਿਹੜੇ ਆਪਣੇ ਉਸ ਤੋਂ ਬਾਅਦ ਚ ਜੋ ਜੋ ਖਰਾਬ ਹੋਇਆ, ਜੋ ਜੋ ਚੇਂਜ ਕੀਤਾ ਜਾਂ ਸਿਸਟਮ ਚੇਂਜ ਕੀਤਾ, ਸੀਲਿੰਗ ਚੇਂਜ ਕੀਤੀ, ਉਹ ਪੈਸੇ ਵੱਖਰੇ, ਉਹਨਾਂ ਦਾ ਕੋਈ ਹਿਸਾਬ ਨਹੀਂਗਾ।
ਹਾਂ, ਹੁਣ ਆਪਾਂ ਗੱਲ ਕਰੀਏ ਟਰੈਕਟਰ ਤੇ ਸਟੈਪ ਬਾਈ ਸਟੈਪ, ਅਗਲੇ ਟਾਇਰਾਂ ਤੋਂ ਆਪਾਂ ਗੱਲ ਸ਼ੁਰੂ ਕਰਦੇ ਹਾਂ।
ਹਾਂਜੀ ਹਾਂਜੀ।
ਤੇ ਅਗਲੇ ਟਾਇਰ ਡਬਲ ਕਰਾਉਣ ਦਾ ਕੀ ਮਨ ਬਣਿਆ?
ਇਹ ਭਾਜੀ ਬਸ ਇੱਕ ਸ਼ੌਂਕ ਨੂੰ ਤਿਆਰ ਕੀਤਾ, ਜਾਣੀ ਇਹਨਾਂ ਖੇਤੀ ਨਹੀਂ ਕਰਦੇ, ਖੇਤੀ ਲਈ ਦੂਜਾ ਰੱਖਿਆ ਆ।
ਅੱਛਾ, ਠੀਕ ਹੈ।
ਤੇ ਇਹ ਇਹਨੂੰ ਖੇਤ 'ਚ ਬਾੜਨਾ ਨਹੀਂ, ਜੇ ਕਿਤੇ ਜਾਣੀ ਟਰਾਲੀ ਟਰੋਲੀ ਫਸ ਜਾਵੇ ਤਾਂ ਫੇਰ ਇਹਨੂੰ ਜਾਣੀ ਟਰਾਲੀ ਦੇ ਮੂਹਰੇ ਪਾਉਣਾ।
ਉਹ ਪੈਂਹਠ। ਹਾਂ, ਅੱਛਾ,
ਤੇ ਜੇ ਇਹਨੂੰ ਟਰਾਲੀ ਦੇ ਮੂਹਰੇ ਪਾ ਲਈਏ, ਜ਼ੋਰ ਜਾਣੀ ਇੰਨਾ ਮਾਰਦਾ ਡਬਲ ਐਕਸਲ ਜਿੰਮੇ ਵਾਲੀ, ਕੱਲਾ ਹੀ ਧੂ ਲਿਆਉਂਦਾ।
ਹਾਂ, ਅੱਛਾ
ਪਿੱਛੇ ਨੂੰ ਵੀ ਤੁਰੀ ਰੱਖਦਾ ਫੋਰ ਫੋਰ ਲਾ ਕੇ, ਗਾਂਹ ਨੂੰ ਵੀ ਤੇ ਤੁਰਿਆ ਹੀ ਆਉਂਦਾ ਹੌਲੀ ਹੌਲੀ।
ਅੱਛਾ। ਇਹ ਜਿਹੜੇ ਟਾਇਰ ਨੇ ਇਹ ਕਿੰਨਾ ਨੰਬਰ ਨੇ ਦੋਨੋਂ,
ਹਾਂਜੀ, ਇਹ ਭਾਜੀ ਬਾਰਾਂ ਚਾਰ ਚੌਵੀ ਰੇਡੀਅਲ ਆ ਅਲਾਈਅੰਸ ਦੇ,
ਤੇ ਵੈਸੇ ਕਿੰਨਾ ਨੰਬਰ ਆਉਂਦੇ ਆ ਇਹਨੂੰ
ਬਾਰਾਂ ਚਾਰ ਚੌਵੀ ਆਉਂਦੇ ਭਾਜੀ ਛਪੰਜਾ ਤੀਹ ਨੂੰ।
ਫੋਰ ਵੀਲ ਨੂੰ?
ਹਾਂਜੀ, ਫੋਰ ਵੀਲ ਨੂੰ ਬਾਰਾਂ ਚਾਰ ਚੌਵੀ ਆਉਂਦੇ, ਸਿੰਪਲ ਆਉਂਦੇ ਆ।
ਤੇ ਇਹ ਇਹ ਕਿੱਥੋਂ ਡਬਲ ਕਿੱਦਾਂ ਕਰਾਏ?
ਇਹ ਭਾਜੀ ਆਹੀ ਆਪ ਇੱਥੋਂ ਸਪੇਸਰ ਬਣਵਾਏ ਸੀਗੇ, ਜਾਣੀ ਆਪਣਾ ਦਿਮਾਗ ਲਾ ਕੇ ਸਪੇਸਰ ਬਣਾਏ ਸੀਗੇ ਤੇ ਬਣਵਾ ਕੇ ਇੱਥੇ ਸਪੇਸਰ ਇਹਦੇ ਅੰਦਰ ਆ ਦੇਖੋ ਆ ਪੂਰਾ ਹੈਵੀ ਵਾਲਾ ਪਹਿਲਾਂ ਆਹੀ ਬਣਾਏ।
ਅੱਛਾ, ਠੀਕ ਹੈ। ਆ ਜੋ ਤਾਂ ਮਾੜਾ ਸਪੇਸਰ ਦਿਖਾਈ ਲੱਗ ਗਿਆ ਕਿ।
ਤੇ ਜਦੋਂ ਅਸੀਂ ਪਹਿਲਾਂ ਬਣਾਏ ਸੀਗੇ ਉਦੋਂ ਸਾਨੂੰ ਵੀ ਨਹੀਂ ਇੰਨੀ ਨੌਲੇਜ ਸੀ, ਅਸੀਂ ਥੋੜੇ ਹਲਕੇ ਬਣਾ ਲਏ, ਅਸੀਂ ਪੈਸੇ ਵੀ ਬਹੁਤ ਖਰਾਬ ਕੀਤੇ ਉਹਨਾਂ ਦੇ।
ਹਾਂ, ਅੱਛਾ ਅੱਛਾ, ਆ ਆਹ ਵਾਲਾ ਜਿਹੜਾ ਸਪੇਸਰ ਹੈ ਨਾ, ਠੀਕ ਹੈ।
ਹਾਂਜੀ, ਅੰਦਰ ਹਾਂਜੀ ਇਹ ਸਪੇਸਰ ਬਣਾਇਆ, ਜਿੱਦਾਂ ਉਹ ਪੁਰਾਣੇ ਨਹੀਂ ਚੌੜੇ ਟਾਇਰ ਪਾਉਂਦੇ ਹੁੰਦੇ, ਸਪੇਸਰ ਵਾਲੇ ਆਉਂਦੇ ਹੁੰਦੇ ਸੀਗੇ ਦੋ ਫੁੱਟੇ ਟਾਇਰ, ਉਦਾਂ ਹੀ ਸਪੇਸਰ ਬਣਾਏ ਆ।
ਹਾਂ ਹਾਂ ਹਾਂ, ਹੂੰ,
ਉਹ ਗਾਂਹ ਵਾਲੇ ਰਿਮ ਨਾਲ ਫਿੱਟ ਆ ਤੇ ਗਾਂਹ ਇਹ ਇੰਨਾ ਫਿੱਟ ਆ ਭਾਜੀ।
ਅੱਛਾ, ਠੀਕ ਹੈ।
ਹਾਂਜੀ
ਤੇ ਆ ਮੈਂ ਪਲੇਟਫਾਰਮ ਵੀ ਇਹਦਾ ਦੇਖ ਰਿਹਾ ਆ, ਪਲੇਟਫਾਰਮ ਵੀ ਤੁਸੀਂ ਕਾਫੀ ਚੇਂਜ ਕੀਤਾ ਇਹਦਾ।
ਹਾਂਜੀ ਹਾਂਜੀ, ਪਲੇਟਫਾਰਮ ਭਾਜੀ ਪੂਰਾ ਉੱਚਾ ਕਰਤਾ ਜੀ, ਇਹੀ ਬਰਾਬਰੀ ਕਰਤਾ ਸੀਗਾ।
ਅੱਛਾ,
ਤੇ ਹੁਣ ਇਹਦੇ ਪਿੱਛੇ ਹੀ ਪਾਉਣੇ ਜਿਹੜੇ ਵੱਡੇ ਟਾਇਰ ਨਹੀਂ ਹੁੰਦੇ ਸੱਤ ਸੌ ਵੀਹ ਛੇ ਸੌ ਆਰ, ਇਹ ਭਾਈ ਅਠਾਰਾਂ ਦੇ ਆ, ਰੇਡੀਅਲ ਹੀ ਇਹ ਵੀ।
ਇਹ ਇਹ ਟਾਇਰ ਕਿੰਨੇ ਦੇ ਆ? ਇਹ ਰੇਡੀਅਲ ਅਠਾਰਾਂ ਦੇ। ਤੇ ਹੁਣ ਕਿਹੜੇ ਪਾਉਣੇ ਆ?
ਉਹ ਜਿਹੜੇ ਚੌੜੇ ਨਹੀਂ ਆਉਂਦੇ ਛੇ ਸੌ ਨੰਬਰ, ਸੱਤ ਸੌ ਵੀਹ ਨੰਬਰ, ਉਹ ਵਾਲੇ ਪਾਉਣੇ ਆ।
ਹਾਂ, ਹਾਂਜੀ, ਅੱਛਾ।
ਉਹ ਪਾ ਕੇ ਫਿਰ ਆਪਾਂ ਪਲੇਟਫਾਰਮ ਵੀ ਵੱਡਾ ਕਰਨਾ, ਫਿਰ ਆਪਾਂ ਪਲੇਟਫਾਰਮ ਇੱਥੋਂ ਇਦਾਂ ਹੋਰ ਵੱਡਾ ਕਰਾਂਗੇ।
ਇਹ ਪਲੇਟਫਾਰਮ ਵੀ ਆਪ ਤਿਆਰ ਕੀਤਾ ਹੈ ਸਾਰਾ?
ਹਾਂਜੀ, ਆਪ ਤਿਆਰ ਕਰਵਾਇਆ ਹੈਗਾ ਜੀ
ਇਹ ਤੇ ਕਿੰਨੇ ਕੁ ਪੈਸੇ ਲੱਗੇ?
ਇਹ ਪਲੇਟਫਾਰਮ। ਤੇ ਜਦੋਂ ਉਹਦੇ ਵਿੱਚ ਹੀ ਸੀਗਾ ਜਿਹੜਾ ਸੱਤ ਸਾਢੇ ਸੱਤ ਲੱਖ ਦੱਸਿਆ ਨਾ, ਇਹ ਆਟੋਲੈਂਡ ਤੋਂ ਸਾਰਾ ਟੋਟਲ ਤਿਆਰ ਕਰਵਾਇਆ ਨਵੇਂ ਸ਼ਹਿਰ ਤੋਂ, ਉਹਨੇ ਹੀ ਲਾਇਆ ਸੀ ਪਲੇਟਫਾਰਮ।
ਹਾਂਜੀ, ਮਤਲਬ ਇਹ ਸਿਸਟਮ ਵੀ ਸਾਰਾ ਤੇ ਪਲੇਟਫਾਰਮ ਵੀ।
ਉਦਾਂ ਅੰਦਾਜ਼ਾ ਹਾਂਜੀ ਪਲੇਟਫਾਰਮ ਵੀ ਸਾਰਾ ਲਾਈਟਾਂ ਲੂਟਾਂ ਸਾਰਾ ਉਹਨੇ, ਉਦਾਂ ਮੇਰਾ ਅੰਦਾਜ਼ਾ ਪੱਚੀ ਤੋਂ ਸਤਾਈ ਹਜ਼ਾਰ ਦੇ ਵਿੱਚ ਵਿੱਚ ਹੋਣਾ।
ਅੱਛਾ, ਤੇ ਪਲੇਟਫਾਰਮ ਚੇਂਜ ਕਰਨ ਦਾ ਕੀ ਕਾਰਨ ਬਣਿਆ?
ਇਹ ਭਾਜੀ ਉਹ ਜਿਹੜਾ ਸੀਗਾ ਆਪਣਾ ਰੀਜਨਲ ਆ, ਉਹ ਤੁਹਾਨੂੰ ਪਤਾ ਨੀਵਾਂ ਆਉਂਦਾ, ਟਰੈਕਟਰ ਆਪਣਾ ਹੈਗਾ ਉੱਚਾ ਤੇ ਟਰੈਕਟਰ ਚੌੜਾ, ਉਹ ਫਿਰ ਜੇ ਆਪਾਂ ਪਲੇਟਫਾਰਮ ਨਹੀਂ ਚੇਂਜ ਕਰਦੇ ਸੀ ਉਹ ਉੱਥੋਂ ਅੰਦਰ ਜੇ ਨੂੰ ਲੱਗਦਾ ਸੀ ਥੋੜਾ, ਜਾਣੀ ਹੁਣ ਥੋੜਾ ਜਿੱਦਾਂ ਪੂਰਾ ਬਰਾਬਰ ਬਰਾਬਰ ਜਿਹਾ ਲੱਗਦਾ, ਜੈਨੂਇਨ ਜਿਹਾ ਕੰਮ ਲੱਗਦਾ ਹੁਣ।
ਹਾਂ ਹਾਂ, ਅੱਛਾ ਅੱਛਾ। ਤੇ ਸਲੈਂਸਰ ਵੀ ਆਪ ਤਿਆਰ ਕਰਾਇਆ ਹੈ?
ਹਾਂਜੀ, ਇਹ ਹਾਂਜੀ ਆਪ ਤਿਆਰ ਕਰਾਈ ਭਾਜੀ।
ਅੱਛਾ।
ਇਹ ਉਹ ਉਦੋਂ ਸੱਤ ਹਜ਼ਾਰ ਦਾ ਹੋਇਆ, ਹੁਣ ਤਾਂ ਹੁਣ ਖਰੇ ਸਸਤਾ ਹੀ ਹੁੰਦਾ। ਇਹ ਚ ਤਿੰਨ ਲੇਅਰਾਂ ਆ। ਥੱਲੇ ਉਹ ਆਹ ਪੈਪ ਜਾਂਦਾ ਭਾਜੀ, ਇੱਕ ਲੇਅਰ ਆਹ, ਦੂਜੀ ਲੇਅਰ ਆਹ ਬਾਹਰ ਦੀ, ਤੀਜੀ ਲੇਅਰ ਆਹ, ਤਿੰਨ ਲੇਅਰਾਂ ਆ।
ਹਾਂ। ਅੱਛਾ, ਠੀਕ ਹੈ। ਮਤਲਬ ਇਹ ਤੁਹਾਡੀ ਆਪਣੇ ਦਿਮਾਗ ਦੀ ਕਾਢ ਆ ਸਾਰੀ, ਹੈਨਾ?
ਹਾਂਜੀ, ਆਪਣੇ ਦਿਮਾਗ ਦੀ।
ਤੇ ਅਲਟਰਨੇਟਰ ਵੀ ਦੋ ਲਾਏ ਆ?
ਹਾਂਜੀ, ਅਲਟਰਨੇਟਰ ਦੋ ਆ ਭਾਜੀ।
ਇਹ ਕਿੰਨੇ ਨੰਬਰ ਦੇ ਆ?
ਇਹ ਭਾਜੀ ਦੋ ਸੌ ਚਾਲੀ ਦਾ, ਇੱਕ ਦੋ ਸੌ ਸੱਠ ਦਾ, ਇੱਕ ਮਰਸੀਡੀਜ਼ ਦਾ, ਇੱਕ ਬੀਮਰ ਦਾ ਆ।
ਅੱਛਾ, ਜੋ ਤਾਂ ਅਲਟਰਨੇਟਰ ਵਿਖਾਈ ਲਾਗੇ ਕਰਕੇ।
ਅਲਟਰਨੇਟਰ ਅਸੀਂ ਬਹੁਤ ਚੇਂਜ ਕਰ ਹਟੇ ਆ, ਸੜ ਜਾਂਦੇ ਅਲਟਰਨੇਟਰ ਸਿਸਟਮ ਹੈਵੀ ਕਰਕੇ।
ਅੱਛਾ, ਇਹ ਇੱਕ ਜਿਹੜਾ ਵੀ ਅਲਟਰਨੇਟਰ ਹੈ ਉਹ ਹਾਂ ਅੱਛਾ, B M W ਦਾ।
ਮਰਸੀਡੀਜ਼ ਦਾ ਆ, ਇੱਕ ਬੀਮਰ ਦਾ ਆ, B M W ਦਾ। ਹਾਂਜੀ ਹਾਂਜੀ
ਠੀਕ ਹੈ। ਤੇ ਦੋ ਅਲਟਰਨੇਟਰ ਨੇ, ਤੇ ਬੈਟਰੀਆਂ ਕਿੰਨੀਆਂ ਨੇ?
ਹਾਂਜੀ। ਬੈਟਰੀ ਭਾਈ ਦੋ ਆ, ਇੱਕ ਇਹ ਟਰੈਕਟਰ ਦੀ ਓਰੀਜਨਲ ਹੁੰਦੀ ਅੰਦਰ, ਹਾਂਜੀ, ਤੇ ਦੂਜੀ ਆ ਜਿਹੜੀ ਟਰੱਕ ਵਾਲੀ ਨਹੀਂ ਹੁੰਦੀ ਹੈਵੀ ਵਾਲੀ, ਹਾਂਜੀ, ਇਹ ਲਾਈ ਆ।
ਦੋ। ਅੱਛਾ, ਜਿਹੜੀ ਸ਼ੋਅ ਦੇ ਵਿੱਚ ਆ, ਆ ਆਹ ਵਾਲੀ। ਤੇ ਆ ਜਿਹੜਾ ਸਿਰਫ ਬੈਟਰੀ ਵਾਸਤੇ ਜਾਂ ਇਹ ਸਿਸਟਮ ਬਣਾਇਆ?
ਇਹ ਹਾਂਜੀ ਪਲੇਟਫਾਰਮ ਤੋਂ ਸਿਰਫ ਬੈਟਰੀ ਜਾਨੀ ਟੋਟਲ ਸਪੋਰਟ ਇਹਦੇ ਤੇ ਆ, ਪੈਪ ਤੇ।
ਅੱਛਾ,
ਪੂਰਾ ਹੈਵੀ ਲਾਇਆ ਕਿ ਜਾਨੀ ਹਵਾ ਪਵੇ, ਜੋ ਮਰਜ਼ੀ ਹੋਵੇ, ਕਿ ਬੈਟਰੀ ਆਪਾਂ ਡਿੱਗੂ ਨਾ, ਟੁੱਟੂ ਨਾ, ਕੁਝ ਵੀ ਨੁਕਸਾਨ ਨਾ ਹੋਊਗਾ।
ਠੀਕ ਹੈ, ਮਤਲਬ ਸਿਸਟਮ ਨੂੰ ਚਲਾਉਣ ਵਾਸਤੇ।
ਹਾਂਜੀ ਹਾਂਜੀ, ਸਿਸਟਮ ਚਲਾਉਣ ਵਾਸਤੇ।
ਠੀਕ ਹੈ। ਟਾਇਰ ਅਠਾਰਾਂ ਦੇ ਆ, ਇਹ ਵੀ ਚੇਂਜ ਕਰਨੇ ਆ।
ਹਾਂਜੀ ਹਾਂਜੀ
ਸਲੈਂਸਰ, ਇਹ ਤਿੰਨ ਲੇਅਰ ਸਲੈਂਸਰ ਦੀਆਂ।
ਹਾਂਜੀ, ਤਿੰਨ ਲੇਅਰ ਆ।
ਠੀਕ ਹੈ ਜੀ, ਅਲਟਰਨੇਟਰ ਹੈ। ਹੁਣ ਆਪਾਂ ਗੱਲ ਕਰੀਏ ਸਿਸਟਮ ਦੀ, ਤੇ ਸਿਸਟਮ ਦੇ ਵਿੱਚ ਜੋ ਤਾਂ ਇੱਕ ਸਪੈਸ਼ਲ ਚੀਜ਼ ਜਿਹੜੀ ਆ ਉਹ ਲਾਗੇ ਕਰਕੇ ਵਿਖਾ।
ਹਾਂਜੀ
ਇਹ ਸਮਨ
ਹਾਂਜੀ ਭਾਜੀ।
ਗੱਡੀਆਂ 'ਚ ਮੈਂ ਬਹੁਤ ਵੇਖਿਆ ਸਕਰੀਨ ਲੱਗੀ, ਤੁਸੀਂ ਟਰੈਕਟਰ ਤੇ ਵੀ ਸਕਰੀਨ ਫਿੱਟ ਕੀਤੀ ਹੈ।
ਹਾਂਜੀ ਹਾਂਜੀ, ਇਹ ਉਦੋਂ ਦੀ ਲਾਈ, ਇਹ ਚਲਾਈ ਦੀ ਤਾਂ ਘੱਟ ਹੀ ਆ, ਪਰ ਅਸੀਂ ਉਦੋਂ ਹੀ ਲਾ ਕੇ ਰੱਖੀ ਆ। ਤੁਸੀਂ ਹੁਣ ਭਾਜੀ ਗੱਡੀ ਦੀ ਗੱਲ ਛੇੜੀ ਆ, ਇਹ ਭਾਜੀ ਦੋ ਮਹੀਨੇ ਹੋਏ, ਦੋ ਵੀ ਨਹੀਂ ਮਹੀਨਾ ਹੀ ਹੋਇਆ ਹੋਣਾ ਸਾਨੂੰ ਇਹਦਾ ਸਟੀਅਰਿੰਗ ਚੇਂਜ ਕੀਤੇ ਨੂੰ।
ਅੱਛਾ, ਹਾਂ,
ਇਹਨੂੰ B M W ਦਾ ਸਟੀਅਰਿੰਗ ਪਾਇਆ ਹੁੰਦਾ ਜੀ।
ਅੱਛਾ ਜੀ,
ਤੁਹਾਨੂੰ ਮੈਂ ਬਾਅਦ ਚ ਵੀਡੀਓ ਦਿਖਾਉਣਾ।
ਅੱਛਾ, ਹਾਂ,
B M W ਦਾ ਸਟੀਅਰਿੰਗ ਹੁੰਦਾ ਜੀ ਵਿਦ ਏਅਰ ਬੈਗ। ਉਹ ਅਸੀਂ ਬਾਹਰੋਂ ਮੰਗਾਇਆ ਸੀਗਾ, ਭਰਾ ਨੇ ਭੇਜਿਆ ਨਿਊਜ਼ੀਲੈਂਡ ਤੋਂ, ਭੂਆ ਦੇ ਮੁੰਡੇ ਨੇ, ਤੇ ਉਹ ਸਾਡਾ ਆਇਆ ਸੀਗਾ ਬਾਰਾਂ ਸੌ ਤੇਰਾਂ ਸੌ ਡਾਲਰ ਦਾ ਆਇਆ ਸੀ।
ਅੱਛਾ ਅੱਛਾ
ਤੇ ਇਹਨੂੰ B M W ਦਾ ਸਟੀਅਰਿੰਗ ਹੁੰਦਾ ਸੀ, ਹੁਣ ਅਸੀਂ ਚੇਂਜ ਕਰਤਾ ਉਹ।
ਅੱਛਾ, ਚੇਂਜ ਕਿਉਂ ਕੀਤਾ?
ਉਹ ਭਾਜੀ ਇਦਾਂ ਥੋੜਾ ਜਿੱਦਾਂ ਉਹ ਗੱਡੀ ਵਾਲੀ ਚੀਜ਼ ਆ, ਉਹ ਟਰੈਕਟਰ ਤੇ ਮਿੱਟੀ ਘੱਟਾ ਪੈ ਕੇ, ਪਾਣੀ ਪੈ ਕੇ ਥੋੜਾ ਇਦਾਂ ਨਾ ਕਲਰ ਥੋੜਾ ਫੇਡ ਹੋ ਗਿਆ ਜੀ, ਤੇ ਉਹ ਫੇਰ ਲਿੱਥਣ ਨਹੀਂ ਦਿਆ ਸੀ।
ਹਾਂ ਹਾਂ, ਅੱਛਾ,
ਤੇ ਮੈਂ ਤੇ ਲਿੰਦਰ ਭਾਈ ਨੇ ਸਾਰਿਆਂ ਨੇ ਪੱਟ ਪੁੱਟ ਕੇ ਤੋੜ ਤੋੜ ਕੇ ਰੱਖਦਾ, ਹੁਣ ਘਰੇ ਪਿਆ ਆ।
ਠੀਕ ਹੈ।
ਹੁਣ ਗਾਂਹ ਅਗਲੇ ਸਾਲ ਲੈ ਕੇ ਆਊਗਾ ਆਪਣਾ ਮਰਸੀਡੀਜ਼ ਦਾ।
ਅੱਛਾ ਅੱਛਾ ਅੱਛਾ,
ਹਾਂਜੀ, ਇੱਕ ਆਪਣੇ ਕੋਲ ਉੱਦਾਂ ਪਿਆ ਮਰਸੀਡੀਜ਼ ਦਾ, ਉਹ ਦੂਜੀ ਗੱਡੀ ਤੋਂ ਲਾਇਆ ਸੀਗਾ ਆਪਣੀ ਤੋਂ, ਉਹ ਨਹੀਂ ਪਰ ਲਾਉਣਾ, ਅਸੀਂ ਇਹਦਾ ਕਸਟਮ ਕਰਾ ਕੇ ਲਵਾਵਾਂਗੇ ਆਪ ਫੇਰ।
ਠੀਕ ਹੈ, ਅੱਛਾ, ਠੀਕ ਹੈ।
ਹਾਂਜੀ
ਤੇ ਸਿਸਟਮ ਦੀ ਗੱਲ ਕਰੀਏ ਤੇ ਸਿਸਟਮ ਵਿੱਚ ਕਿਹੜੀ ਕਿਹੜੀ ਚੀਜ਼ ਫਿੱਟ ਕੀਤੀ ਹੋਈ ਹੈ?
ਭਾਜੀ, ਇਹਦੇ ਚਾਰ ਹੈਗੇ ਬੂਫਰ ਆਪਣੇ ਹਜ਼ਾਰ ਆਰ ਐਮ ਐਕਸ ਤੇ ਪਾਇਨੀਅਰ ਦੇ ਚੈਂਪੀਅਨ ਸੀਰੀਜ਼ ਪ੍ਰੋ, ਤੇ ਉਹ ਤੋਂ ਪਹਿਲਾਂ ਸੀਗੇ ਡੈਫ ਬਾਉਂਸ ਦੇ ਬਾਰਾਂ ਸੌ ਆਰ ਐਮ ਐਕਸ ਦੇ।
ਅੱਛਾ ਅੱਛਾ,
ਉਹ ਫਿਰ ਲੋਡ ਬਹੁਤ ਜ਼ਿਆਦਾ ਸੀਗਾ ਆਪਣਾ, ਲੋਡ ਸੂਤ ਨਹੀਂ ਆਉਂਦਾ ਸੀਗਾ, ਜਾਣੀ ਬੂਫਰ ਹੈਵੀ ਸੀਗੇ, ਦੋ ਅਲਟਰਨੇਟਰ ਵੀ ਨਹੀਂ ਚਲਾਉਂਦੇ ਸੀਗੇ।
ਹਾਂ ਹਾਂ ਅੱਛਾ।
ਤੇ ਅਲਟਰਨੇਟਰ ਤਿੰਨ ਲਵਾਉਣੇ ਪੈਣੇ ਸੀ।
ਠੀਕ ਹੈ।
ਲਵਾਉਣ ਨੂੰ ਅਸੀਂ ਅਲਟਰਨੇਟਰ ਵੀ ਤਿੰਨ ਲਵਾਉਂਦੇ, ਰੌਲਾ ਕੀ ਇਹਦੇ ਟਾਇਰ ਹੈਗੇ ਲਾਗੇ, ਜੇ ਜਾਂ ਤਾਂ ਫੋਰ ਬਾਈ ਫੋਰ ਨਾ ਹੋਵੇ ਫਿਰ ਤਾਂ ਤਿੰਨ ਤੋਂ ਚਾਰ ਵੀ ਲੱਗ ਜਾਣੇ।
ਹਾਂ ਬਿਲਕੁਲ।
ਟਾਇਰ ਇਹਦੇ ਦੇਖੋ ਐਨ ਲਾਗੇ ਚੱਲ ਜਾਂਦਾ, ਚਾਰ ਇੰਚ ਦਾ ਫਰਕ ਆਉਣਾ।
ਹਾਂ ਬਿਲਕੁਲ, ਜ਼ਿਆਦਾ ਮੁੜਦਾ ਨਹੀਂ ਫਿਰ, ਹਨਾ?
ਹਾਂਜੀ, ਜ਼ਿਆਦਾ ਮੁੜਦਾ ਨਹੀਂ, ਫੇਰ ਉਹ ਫੇਰ ਵਿੱਚ ਫਸਣ ਦਾ ਡਰ, ਹੁਣ ਉੱਪਰ ਨੂੰ ਵੀ ਨਹੀਂ ਲਿਆ ਸਕਦੇ, ਤਾਂ ਕਰਕੇ ਫੇਰ ਭਾਈ ਸਿਸਟਮ ਇਹਦਾ ਚੇਂਜ ਕਰਵਾਤਾ ਸੀਗਾ।
ਹਾਂ। ਅੱਛਾ, ਪਹਿਲਾਂ ਇਹ ਤੋਂ ਵੀ ਹੈਵੀ ਸੀ?
ਹਾਂਜੀ, ਪਹਿਲਾਂ ਇਹ ਤੋਂ ਵੀ ਹੈਵੀ ਸੀ, ਉਹ ਪੰਦਰਾਂ ਸੌ ਆਰ ਐਮ ਐਕਸ ਦਾ ਇੱਕ ਬੂਫਰ ਸੀਗਾ, ਇਹ ਹਜ਼ਾਰ ਆਰ ਐਮ ਐਕਸ ਦਾ ਇੱਕ ਬੂਫਰ ਆ।
ਅੱਛਾ। ਤੇ ਚਾਰ ਬੇਸਾਂ ਕਿਹੜੀ ਕੰਪਨੀ ਦੀਆਂ?
ਹਾਂਜੀ, ਚਾਰ ਬੇਸਾ ਭਾਜੀ। ਇਹ ਪਾਇਨੀਅਰ ਦੀ ਆ ਭਾਜੀ।
ਪਾਇਨੀਅਰ ਦੀਆਂ। ਤੇ ਕਿੰਨੇ ਕਿੰਨੇ ਵਾਟ ਵੂਟ ਇਹਦੀ ਹੁੰਦੀ ਕੋਈ?
ਹਾਂਜੀ ਹਾਂਜੀ, ਵਾਟ ਜਾਣੀ ਵਾਟ ਤਾਂ ਹੁੰਦੇ ਸਾਢੇ ਤਿੰਨ ਸੌ ਸਾਢੇ ਚਾਰ ਸੌ ਵਾਟ ਘੱਟ ਹੁੰਦੇ, ਆਰ ਐਮ ਐਕਸ ਹੁੰਦੀ ਵੱਧ, ਤੇ ਜੇ ਇਹਨੂੰ ਬਾਟਾ 'ਚ ਕਨਵਰਟ ਕਰੀਏ ਇਹਦੇ ਵੱਧ ਵਾਟ ਬਣਦੇ, ਉਹਦਾ ਹੁਣ ਮੈਨੂੰ ਪਤਾ ਨਹੀਂ ਕਿੰਨੇ ਬਣਨਗੇ।
ਅੱਛਾ ਅੱਛਾ, ਓਕੇ।
ਉਹਦਾ ਨਾਰਮਲ ਬੂਫਰ ਸਾਢੇ ਤਿੰਨ ਸੌ ਚਾਰ ਸੌ ਆਰ ਐਮ ਐਕਸ ਦੇ ਹੁੰਦੇ, ਕਿੱਕਰ ਦੇ ਪੰਜ ਸੌ ਛੇ ਸੌ ਆਰ ਐਮ ਐਕਸ ਦੇ ਹੁੰਦੇ ਆ।
ਤੇ ਹਾਂ,
ਇਹ ਹੈਵੀ ਵਾਲੇ ਆ, ਇਹ ਮਿਲਦੇ ਵੀ ਨਹੀਂ ਕਿ ਇੱਕ ਹਿਸਾਬ ਦੇ ਬਲੈਕ 'ਚ ਹੀ ਮਿਲਦੇ, ਜਿਹੜਾ ਜੈਨੂਅਨ ਰੇਟ ਆ ਤੋਂ ਵੱਧ ਰੇਟ ਤੇ ਮਿਲਦੇ ਆ।
ਅੱਛਾ, ਓਕੇ।
ਹਾਂਜੀ,
ਤੇ ਇਹ ਜਿਹੜਾ
ਉਸ ਤੋਂ ਬਾਅਦ ਉੱਤੇ ਭਾਜੀ ਲੱਗੀ ਆ ਪਾਇਨੀਅਰ ਦੇ ਬੁਲਟ ਸਪੀਕਰ, ਚਾਰ ਬੁਲਟ ਸਪੀਕਰ ਆ ਪਾਇਨੀਅਰ ਦੇ, ਇਹ ਬੰਦ ਹੋ ਗਏ ਆ, ਬਹੁਤ ਪੁਰਾਣੇ ਆ, ਮਤਲਬ ਮਿਲੇ ਆਪਾਂ ਆਪਾਂ ਲਏ ਨਵੇਂ ਹੀ ਆ, ਉਹ ਵੱਧ ਰੇਟ ਤੇ ਮਿਲਦੇ ਆ ਤੇ ਇਹ ਬੰਦ ਹੋਏ ਤਾਂ ਇਹ ਔਖੇ ਬਹੁਤ ਮਿਲਦੇ ਆ।
ਅੱਛਾ, ਠੀਕ ਹੈ। ਅੱਛਾ, ਠੀਕ ਹੈ।
ਤੇ ਉਸ ਤੋਂ ਬਾਅਦ ਭਾਜੀ ਡੈਫ ਬਾਉਂਸ ਦੀ ਮਿਡ ਰੇਂਜ ਆ, ਇਹ 'ਚ ਚਾਰ ਆ, ਜਿਹੜਾ ਸਿਲਵਰ ਵਾਲਾ ਨੀਗਾ, ਆ ਦੇਖੋ ਇੱਥੇ ਆ ਕੇ ਦੇਖੋ, ਉਹਦੇ ਅੰਦਰ ਡੈਫ ਬਾਉਂਸ ਦੀ ਚਾਰ ਮਿਡ ਰੇਂਜ ਆ ਤੇ ਅਲਪਾਈਨ ਦੀ ਰੇਂਜ ਆ, ਮਿਡ ਰੇਂਜ ਆ, ਤੇ ਐਵਾਟਾਰ ਦੇ ਉਹ ਬੁਲਟ ਟਵਿੱਟਰ ਆ, ਐਵਾਟਾਰ ਦੇ।
ਅੱਛਾ, ਹਾਂ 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 ਹਾਂ। ਅੱਛਾ, ਉਹ ਜਿਹੜੇ ਸਕਰੀਨ ਦੇ ਦੋਨੋਂ ਸਾਈਡ ਤੇ ਟਵਿੱਟਰ ਲੱਗੇ ਐਵਾਟਾਰ ਦੇ, ਤੇ ਇਹ ਜਿਹੜਾ ਹੁੱਡ ਦੇ ਅੰਦਰ ਆ ਡੈਫ ਬਾਉਂਸ ਦੇ।
ਹਾਂਜੀ, ਉਹ ਐਵਾਟਾਰ ਦੇ ਆ ਭਾਜੀ। ਹਾਂਜੀ, ਇਹ ਡੈਫ ਬਾਉਂਸ ਦੀ। ਹਾਂਜੀ ਹਾਂਜੀ ਹਾਂਜੀ, ਡੈਫ ਬਾਉਂਸ ਦੀ ਆ।
ਠੀਕ ਹੈ।
ਹਾਂਜੀ
ਤੇ ਇਸ ਤੋਂ ਇਲਾਵਾ ਇਹਨੂੰ ਚਲਾਉਣ ਵਾਸਤੇ ਫਿਰ ਸਾਰਾ ਸਿਸਟਮ ਜਿਹੜਾ ਵੱਡਾ ਕਰਨਾ ਪਿਆ, ਹੈਨਾ?
ਹਾਂਜੀ। ਤੇ ਮੇਨ ਭਾਜੀ ਇੱਥੇ ਆਪਾਂ ਡੀਐਸਪੀ ਲਾਇਆ ਬਾਨਵੇਂ ਸੌ,
ਅੱਛਾ, ਡੀਐਸਪੀ
ਬਾਨਵੇਂ ਸੌ
ਮੈਂ ਕਿਹਾ ਇਹ ਤੋਂ ਉੱਪਰ ਵੀ ਆਉਂਦੀ ਹੈ?
ਨਹੀਂ, ਲਾਸਟ ਬਾਨਵੇਂ ਸੌ ਆ, ਬਾਨਵੇਂ ਸੌ ਥੱਲੇ ਆਉਂਦਾ ਛਿਹੱਤਰ ਸੌ ਪੀ ਟੂ, ਇਦਾਂ ਆਉਂਦੇ ਆ।
ਅੱਛਾ,
ਡੀਐਸਪੀ ਜਿਹੜਾ ਸਾਰਾ ਤੋਂ ਯਾਨੀ ਮਹਿੰਗਾ ਕਹਿ ਲਓ, ਵਧੀਆ ਕਹਿ ਲਓ, ਉਹ ਬਹੱਤਰ ਸੌ ਆ ਭਾਜੀ, ਬਾਨਵੇਂ ਸੌ ਸੌਰੀ।
ਹਾਂ, ਬਾਨਵੇਂ ਸੌ, ਠੀਕ ਹੈ।
ਹਾਂਜੀ, ਬਾਨਵੇਂ ਸੌ ਆ। ਹਾਂਜੀ
ਤੇ ਇੱਕ ਇਹਦੇ ਗੇਅਰ ਜਿਹੜੇ ਆ, ਗੇਅਰ ਬੜੇ ਸਟਾਈਲਿਸ਼ ਬਣਾਏ ਆ, ਇਹ ਇਹ ਆਪ ਸਾਰਾ ਡਿਜ਼ਾਈਨ ਕੀਤਾ ਹੈ?
ਹਾਂਜੀ ਹਾਂਜੀ, ਇਹ ਆਪ ਬਣਵਾਏ ਸੀਗੇ ਭਾਜੀ। ਇਹ ਬੁਲਟ ਦੇ ਜਿਹੜੇ ਪਿਸਟਨ ਹੁੰਦੇ ਇੰਜਣ ਦੇ, ਉਹ ਕੱਢ ਕੇ ਤਾਂ ਉੱਤੇ ਲਾਏ ਆ ਸੀ, ਉਹ ਪੂਰੀ ਗੇਅਰ ਰਾਡ ਚੇਂਜ ਕਰਕੇ ਥੱਲੇ ਉਹ ਤੇ ਉਹ ਬੁਲਟ ਦੇ ਪਿਸਟਨ ਲਾਏ ਆ ਭਾਜੀ।
ਹਾਂ, ਅੱਛਾ, ਹਾਂ, ਮਤਲਬ ਜਿਹੜੀ ਗੇਅਰ ਦੀ ਆਪਣਾ ਲੀਵਰ ਹੈ, ਜਿਹੜਾ ਗੇਅਰ ਲੀਵਰ ਬਣਿਆ ਹੁਣ ਤੁਸੀਂ ਆਪ ਤਿਆਰ ਕੀਤਾ ਆ, ਮਤਲਬ ਇਹ ਕਰਾਏ ਆ, ਵੈਲਡਿੰਗ ਕਰਾਏ ਆ, ਹੈਨਾ?
ਹਾਂਜੀ ਹਾਂਜੀ ਹਾਂਜੀ, ਆਪ ਤਿਆਰ ਕੀਤੇ। ਹਾਂਜੀ, ਵੈਲਡਿੰਗ ਕਰਾਏ ਕਟਵਾ ਕੇ। ਹਾਂਜੀ ਹਾਂਜੀ, ਉਹ ਆਹ ਵੈਲਡ ਕਰਾਤੇ।
ਵੀ ਉਹ ਕਟਾਤੇ ਪਹਿਲੇ, ਉੱਪਰ ਇਹ ਵੈਲਡ ਕਰਾਤੇ।
ਹਾਂਜੀ ਹਾਂਜੀ।
ਠੀਕ। ਤੇ ਇਹ ਵੈਸੇ ਹੀ ਸ਼ੌਂਕ ਨੂੰ, ਟੌਰ ਨੂੰ ਹੀ ਕਿ ਜਾਂ ਇਹਦਾ ਕੋਈ ਬੈਨੀਫਿਟ ਵੀ ਆ?
ਨਹੀਂ ਨਹੀਂ, ਟੌਰ ਨੂੰ ਭਾਜੀ। ਤੇ ਇੱਕ ਦੇਖਿਆ ਹਾਲੈਂਡ ਦੇ ਗੇਅਰ ਹੈਗੇ ਲਾਗੇ ਲਾਗੇ, ਉਹ ਕਈ ਬੰਦੇ ਜਿਹੜਾ ਕੋਈ ਨਵਾਂ ਚਲਾਉਂਦਾ ਹਨਾ, ਉਹ ਪੈਂਦੇ ਨਹੀਂ, ਉਹ ਇੱਥੇ ਆਪਣੇ ਨੀਵੇਂ ਰਹਿੰਦੇ ਆ।
ਹਾਂ, ਹੂੰ ਹੂੰ,
ਇਹ ਗੇਅਰ ਇਦਾਂ ਆ ਕਿ ਇੱਥੇ ਆ ਕੇ ਰਾਜੇ ਵਾਲੀ ਫੀਲਿੰਗ ਆਉਂਦੀ ਆ, ਤੇ ਗੇਅਰ ਵੀ ਰੈਲੇ ਆ ਤੇ ਉਦਾਂ ਵੀ ਵਧੀਆ।
@royalfeeling.
ਹਾਂਜੀ
ਠੀਕ ਠੀਕ ਆ।
ਤੇ ਇਸ ਤੋਂ ਇਲਾਵਾ ਸਮਨ ਵੀਰ, ਇਹਦੇ ਵਿੱਚ ਹੋਰ ਕੀ ਕੀ ਕਰਾਇਆ ਹੈ?
ਇਹਦਾ ਭਾਜੀ ਜਿਹੜੀਆਂ ਲਾਈਟਾਂ ਆ, ਬਾਹਰ ਲਾਈਟਾਂ, ਇਹ ਲੱਗਿਆ ਨੂੰ ਤਿੰਨ ਸਾਲ ਹੋ ਗਏ ਭਾਜੀ।
ਹਾਂ, ਅੱਛਾ
ਤੇ ਦੇਖ ਲਓ, ਨਾ ਇਹਦਾ ਰੰਗ ਫੇਡ ਹੋਇਆ, ਨਾ ਸ਼ੀਸ਼ਾ ਖਰਾਬ ਹੋਇਆ। ਇਹ ਹੈਗੀ ਮਰਕਰੀ ਦੀ ਓਰੀਜਨਲ।
ਅੱਛਾ,
ਇਹ ਸੱਤ ਹਜ਼ਾਰ ਦੀ ਬਾਰ ਲਾਈਟ ਪਈ ਸੀਗੀ।
ਠੀਕ ਹੈ
ਉਹਦਾ ਮਿਲਣ ਨੂੰ ਹਜ਼ਾਰ ਪੰਦਰਾਂ ਸੌ ਜੇ ਵੀ ਬੱਤੀ ਇੰਚ ਮਿਲ ਜਾਂਦੀ ਹੈ, ਬਤਾਲੀ ਇੰਚ। ਤੇ ਇਹ ਮਰਕਰੀ ਦੇ ਓਰੀਜਨਲ ਲਾਈਟਾਂ ਆ, ਤੇ ਇਹਨਾਂ ਦਾ ਰਿਮੋਟ ਵੀ ਆ, ਇਹ ਕਲਰ ਵੀ ਚੇਂਜ ਕਰਦੀ ਆ, ਫਲੈਸ਼ਰ ਵੀ ਬਣਦੇ ਆ।
ਠੀਕ ਹੈ। ਅੱਛਾ,
ਤੇ ਤਿੰਨ ਸਾਲ 'ਚ ਮੈਂ ਮੇਰੇ ਆਪਣੇ ਦੂਜੇ ਟਰੈਕਟਰ ਤੇ ਵੀ ਲੱਗੀ ਆ, ਮੈਨੂੰ ਲੱਗਦਾ ਨਹੀਂ ਤਿੰਨ ਸਾਲ ਇਦਾਂ ਕੱਢਦੀ ਲਾਈਟ ਕੋਈ
ਤੇ ਬੰਪਰ ਵੀ
ਇਹਦੇ। ਹਾਂਜੀ, ਬੰਪਰ ਵੀ ਇਹਦੇ ਅੰਦਰ ਹਾਰਲੇ ਦੀ ਲਾਈਟ ਆ।
ਆ, ਲਾਈਟਾਂ ਇਹਦੇ ਅੰਦਰ ਕਿਹੜੀਆਂ?
ਹਾਰਲੇ ਡੇਵਿਡਸਨ ਨਹੀਂ ਹੁੰਦਾ, ਇਹ ਉਹਦੀ ਆ।
ਹਾਂ, ਹਾਰਲੇ ਦੇ ਮੋਟਰਸਾਈਕਲ ਦੀਆਂ।
ਹਾਂਜੀ, ਮੋਟਰਸਾਈਕਲ ਦੀ ਆ।
ਅੱਛਾ, ਕੀ ਬਾਤ ਹੈ।
ਤੇ ਆਹ ਥੱਲੇ ਲਾਈਟ ਆ, ਇਹ ਵੀ ਮਰਕਰੀ ਦੀ ਆ।
ਅੱਛਾ,
ਹਾਂਜੀ
ਮਤਲਬ ਦੁਆਬੇ ਵਾਲੇ, ਮੈਂ ਵੇਖਿਆ ਦੁਆਬੇ ਵਾਲਿਆਂ ਦਾ ਇਹ ਸ਼ੌਂਕ ਬੜੇ ਵੱਡੇ ਨੇ, ਖਾਸ ਕਰਕੇ ਕਿਉਂਕਿ ਦੁਆਬਾ ਕਾਫੀ ਬਾਹਰ ਗਿਆ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਦੁਆਬਾ, ਹਾਂਜੀ ਹਾਂਜੀ, ਬਾਹਰ ਹੈ। ਹਾਂਜੀ,
ਤੇ ਇਹੋ ਜਿਹੇ ਸ਼ੌਂਕ ਡਾਲਰਾਂ ਨਾਲ ਹੀ ਪੂਰੇ ਹੁੰਦੇ ਆ, ਰੁਪਈਏ ਤੇ ਮਸਾਂ ਰੋਟੀ ਪਾਣੀ ਚੱਲਦਾ ਹੈਂ।
ਡਾਲਰਾਂ, ਹਾਂਜੀ ਹਾਂਜੀ ਹਾਂਜੀ।
ਤੇ ਬੰਪਰ ਇਹ ਵੀ ਉੱਥੋਂ ਆਟੋਲੈਂਡ ਤੋਂ ਹੀ ਕਰਾਇਆ?
ਨਹੀਂ, ਇਹ ਆਪਣਾ ਚੋਪੜਾ ਨਹੀਂ ਇੱਥੇ, ਜਿੱਥੋਂ ਆਪਾਂ ਬਾਕੀ ਟਰੈਕਟਰ ਹੁੱਕ ਬੰਪਰ ਲਵਾਈ ਦੇ ਉੱਤੇ ਲਵਾਇਆ।
ਅੱਛਾ,
ਹਾਂਜੀ, ਇਹ ਬਤਾਲੀ ਇੰਚ ਬੰਪਰ ਆ। ਇਹ ਆਪਣਾ ਇੱਕ ਕੁਆਂਟਲ ਪਚੱਤਰ ਕਿਲੋ ਦਾ,
ਠੀਕ ਹੈ।
ਉਹਦਾ ਇੱਕ ਕੁਆਂਟਲ ਪੱਚੀ ਕਿਲੋ ਦਾ ਬਣਦਾ ਬਤਾਲੀ ਇੰਚ ਜੇ ਇੰਚੀ ਦੀ ਪੱਤੀ ਲਾਈਏ।
ਹਾਂ ਹਾਂ,
ਤੇ ਆਪਾਂ ਇਹ ਥੱਲੇ ਬੰਦ ਕੀਤਾ ਵਧੀਆ, ਦੇਖੋ ਥੱਲੇ ਖੁੱਲਾ ਨੀਗਾ, ਥੱਲੇ ਬੰਦ ਨੂੰ ਟੋਜਨ ਪਾਉਣ ਵਾਲੀ ਜਗ੍ਹਾ ਹੀ ਨਹੀਂ ਛੱਡੀ ਇਹਨੂੰ ਮੂਹਰੇ, ਕਿ ਲੋੜ ਹੀ ਨਹੀਂ ਪਈ, ਨਾ ਹੀ ਜਗ੍ਹਾ ਛੱਡੀ ਕਿ ਇਹਦੇ ਮੂਹਰੇ ਟੋਜਨ ਪੈਂਦਾ ਨਹੀਂ।
ਅੱਛਾ, ਹਾਂ, ਠੀਕ ਹੈ ਠੀਕ ਹੈ। ਅੱਛਾ, ਤੇ ਬੰਦ ਵੈਸੇ ਸੋਹਣਾ ਲੱਗਣ ਵਾਸਤੇ ਆ ਪੇਂਟ ਪੂੰਟ ਇਹਨੂੰ ਕਾਫੀ ਵਧੀਆ ਕੀਤਾ ਆ, ਹੈਨਾ?
ਉਦਾਂ ਹੀ ਕਰਾਇਆ। ਹਾਂਜੀ, ਸੋਹਣਾ ਲੱਗਣ ਵਾਸਤੇ ਬੰਦ ਕਰਾਇਆ। ਹਾਂਜੀ, ਇਹ ਭਾਜੀ ਟੂ ਕੇ ਪੇਂਟ ਆ। ਇਹ ਹੁਣ ਆਪਣਾ ਸ਼ੈੱਡ 'ਚ ਖੜਾ ਹੀ, ਮਿੱਟੀ ਮੁੱਟੀ ਪਈ ਕਰਕੇ ਆ, ਉਹਦਾ ਟੂ ਕੇ ਪੇਂਟ ਆ
ਹਾਂ ਹਾਂ, ਤੇ ਆ ਪਲੇਟ ਜਿਹੜੀ ਆ ਧੱਕਾ ਲਾਉਣ ਕਰਕੇ ਤੋੜੀ ਆ?
ਇਹ। ਹਾਂ, ਮਾਰਤੀ ਹੋਣੀ ਵੱਡੇ ਭਰਾ ਨੇ ਕਿਤੇ, ਉਹਨੂੰ ਟਰੈਕਟਰ ਘੱਟ ਚਲਾਉਣਾ ਆਉਂਦਾ।
ਆਹ ਫੋਰਨਰ ਬੰਦਾ ਨਾ ਬਾਹਰੋਂ ਆਉਂਦਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਸਮਝ ਵੀ ਮੈਂ ਆ ਪਲੇਟ ਵੇਖਣ ਡਿਆ ਆ ਇਹ।
ਇਹ ਭਾਜੀ ਮਗਰਾੜ ਨਹੀਂ ਹੁੰਦੇ?
ਅੱਛਾ, ਮਡਗਾਰਡ ਤੁਸੀਂ ਲਾ ਤੇ।
ਹਾਂਜੀ, ਲਾ ਕੇ ਘਰੇ ਰੱਖੇ ਆ।
ਅੱਛਾ, ਵੀ ਉਹ ਉਦੋਂ ਨਾਲ ਸੈੱਟ ਹੀ ਨਹੀਂ ਪੈਂਦੇ ਹੋਣੇ ਤੇ।
ਨਹੀਂ, ਸੈੱਟ ਬਹਿਣ ਤੇ ਲੱਗ ਜਾਂਦੇ ਮਗਰਾੜ। ਉਹ ਜਿੱਦਣ ਅਸੀਂ ਲਿਆਂਦਾ ਸੀਗਾ, ਇੱਕ ਇੱਕ ਟਾਇਰ ਸੀਗਾ, ਅਸੀਂ ਉਦੋਂ ਹੀ ਲਾਤੇ ਸੀਗੇ, ਉਹ ਚੰਗੇ ਨਹੀਂ ਲੱਗਦੇ।
ਹਾਂ, ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ
ਤੇ ਇਸ ਤੋਂ ਇਲਾਵਾ ਆਪਾਂ ਪਿੱਛੇ ਵੀ ਵੇਖੀਏ ਜਾ ਕੇ, ਜੋਤ ਪਿੱਛੇ ਵੀ ਵਿਖਾਈਏ, ਤੇ ਆ ਪਿਛਲੇ ਪਾਸੇ ਵੀ ਲਾਈਟਾਂ ਲੂਟਾਂ ਕਾਫੀ ਵਧੀਆ ਤਰੀਕੇ ਨਾਲ ਲਾਈਆਂ ਹਨ।
ਹਾਂਜੀ ਹਾਂਜੀ ਹਾਂਜੀ। ਇਹਦੇ ਅੰਦਰ ਭਾਜੀ ਇੱਕ ਇੱਥੇ ਕੋਈ ਚੀਜ਼ ਕੋਈ ਚੋਰੀ ਨਹੀਂ ਕਰ ਸਕਦਾ, ਸਾਰਿਆਂ ਤੋਂ ਵੱਡੀ ਗੱਲ।
ਅੱਛਾ
ਐਂਪ ਵਗੈਰਾ ਕੁਛ ਨਹੀਂ ਚੋਰੀ ਹੋ ਸਕਦਾ। ਉਹ ਜੀਪ ਆਪਣੀ ਉੱਚੇ ਵੀ ਨਹੀਂ ਕੋਈ ਕਰ ਸਕਦਾ।
ਅੱਛਾ,
ਜੇ ਚੋਰੀ ਕਰਨੀ, ਪਹਿਲਾਂ ਸਾਰਾ ਪੱਟੂਗਾ, ਖੋਲੂਗਾ, ਫੇਰ ਅੰਦਰੋਂ ਐਂਪ ਚੋਰੀ ਹੋਣੇ ਆ।
ਹਾਂ, ਠੀਕ ਹੈ।
ਇਹ ਸਾਰੇ ਐਂਪ ਇਹਦੇ ਅੰਦਰ ਆ।
ਮਤਲਬ ਜ਼ਿਆਦਾਤਰ ਜਦੋਂ ਟਰੈਕਟਰ ਮਿੱਲਾਂ 'ਚ ਜਾਂਦੇ ਆ, ਉੱਥੇ ਉੱਥੇ ਮੁਸ਼ਕਲਾਂ ਆਉਂਦੀਆਂ, ਹੈਨਾ?
ਹਾਂਜੀ, ਉਹ ਚੋਰੀ ਹੋ ਜਾਂਦਾ। ਹਾਂਜੀ, ਚੋਰੀ ਹੋ ਜਾਂਦਾ।
ਤੇ ਇਹਦੇ ਆ ਤੁਸੀਂ ਥੱਲੇ ਵੀ ਲਾਈਟਾਂ ਲਾਈਆਂ ਆ।
ਹਾਂਜੀ, ਸਾਰੇ ਭਾਜੀ ਲਾਈ ਆ, ਥੱਲੇ ਵੀ ਆ, ਅੱਗੇ ਸ਼ੋਅ 'ਤੇ ਵੀ ਆ।
ਜਦੋਂ ਆ ਆ ਲਾਈਟਾਂ ਜਿਹਦਾ ਬਾਈ ਦੇ ਕਿਤੇ ਇਹਨੂੰ ਪਾਣੀ 'ਚ ਵੜ ਵੜਦਾ ਆ ਜਾਂ ਪੈਲੀ 'ਚ, ਇਹ ਲਾਈਟ ਖਰਾਬ ਨਹੀਂ ਹੁੰਦੀ?
ਹਾਂਜੀ, ਨਹੀਂ ਭਾਜੀ, ਖਰਾਬ ਨਹੀਂ ਹੁੰਦੀ ਆ। ਨਹੀਂ, ਹਾਲੇ ਵੀ ਚੱਲਦੀ ਆ ਲਾਈਟਾਂ।
ਅੱਛਾ।
ਤੇ ਇਹਦੇ ਭਾਜੀ ਜਿਹੜੇ ਵਿੱਚ ਐਂਪ ਆ, ਬੂਫਰਾਂ ਨੂੰ ਚਲਾਉਣ ਨੂੰ ਹੈਗਾ ਆ ਆਪਣਾ ਡੈਫ ਬਾਉਂਸ ਦਾ ਪੰਜ ਹਜ਼ਾਰ ਆਰ ਐਮ ਐਕਸ ਦਾ ਪੰਜ ਹਜ਼ਾਰ ਬਾਹਠ ਦਾ ਐਂਪ।
ਹਾਂ, ਓਕੇ,
ਇੱਕੋ ਐਂਪ ਚਲਾਉਂਦਾ ਚਾਰੇ ਬੂਫਰਾਂ ਨੂੰ।
ਠੀਕ। ਮਤਲਬ ਇੱਕ ਹੀ ਐਂਪੀਅਰ ਵਿੱਚ ਇਹਦੀ?
ਨਹੀਂ, ਐਂਪ ਇਹਦੇ ਵਿੱਚ ਤਿੰਨ ਆ, ਬੂਫਰਾਂ ਚਾਰ ਬੂਫਰਾਂ ਦਾ ਐਂਪ ਇੱਕ ਆ, ਉਹ ਡੈਫ ਬਾਉਂਸ ਦਾ ਪੰਜ ਹਜ਼ਾਰ ਆਰ ਐਮ ਐਕਸ ਦਾ, ਤੇ ਦੋ ਹੈਗੇ ਵੱਖਰੇ, ਇੱਕ ਹੈਗਾ ਆ ਸਪੀਕਰਾਂ ਦਾ, ਇੱਕ ਹੈਗਾ ਮਿਡ ਰੇਂਜ ਦਾ ਤੇ ਇਹ ਟਵਿੱਟਰ ਦਾ, ਤਿੰਨ ਐਂਪ ਆ ਇਹਦੇ ਅੰਦਰ।
ਹਾਂ, ਅੱਛਾ ਅੱਛਾ, ਹਾਂ ਠੀਕ ਹੈ। ਮਤਲਬ ਹਰ ਇੱਕ ਚੀਜ਼ ਨੂੰ ਵੱਖਰੀ ਵੱਖਰੀ ਸਪਲਾਈ ਆ।
ਹਾਂਜੀ, ਵੱਖਰੀ ਵੱਖਰੀ।
ਤੇ
ਤੇ ਉਹ ਉੱਤੇ ਲਾਇਆ ਆਪਾਂ ਐਗਜ਼ੌਸਟ ਫੈਨ, ਪੱਖਾ ਲਾਇਆ ਕਿ ਐਂਪ ਹੀਟ ਨਾ ਹੋਣ।
ਅੱਛਾ,
ਤੇ ਉਹ ਉਹਦੇ ਉੱਤੇ ਉਹ ਕੈਮਰਾ ਲਾਇਆ ਗੱਡੀ ਵਾਲਾ,
ਕਿਆ ਬਾਤ।
ਉਹ ਛੋਟਾ ਜਿਹਾ ਦੀਦਾ ਵੀ ਨਹੀਂਗਾ, ਸਕਰੀਨ ਜਦੋਂ ਚਲਾਉਣੇ ਉਹਦੇ 'ਚ ਪਿੱਛੇ ਬੈਕ ਦੀਦਾ ਸਾਰਾ।
ਹਾਂ, ਅੱਛਾ, ਉਹ ਜਿਹੜਾ ਉੱਪਰ ਲੱਗਾ ਆ ਹਨਾ, ਜੋਤ ਮਾੜਾ ਜਿਹਾ ਲਾਗੇ ਕਰਕੇ ਵਿਖਾ ਕੈਮਰਾ ਵੀ, ਟਰੈਕਟਰ ਤੇ ਵੀ ਕੈਮਰੇ ਫਿੱਟ ਹੋਏ ਆ ਭਈ ਇਹ।
ਹਾਂਜੀ, ਉਹ ਗੋਲ ਜਿਹਾ ਜਿਹੜਾ। ਹਾਂਜੀ ਹਾਂਜੀ, ਇਹ ਗੱਡੀ ਵਾਲਾ ਕੈਮਰਾ ਭਾਜੀ,
ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਪਿੱਛੇ ਪੂਰਾ ਕਲੀਅਰ ਦੀਦਾ।
ਮਤਲਬ
ਜਿਹੜੀ ਸਕਰੀਨ ਸਾਡਾ ਮੇਨ ਲਵਾਉਣ ਦਾ ਕਾਰਨ ਵੀਡੀਓ ਵਗੈਰਾ ਦੇਖਣ ਦਾ ਨਹੀਂ ਸੀ, ਪਿੱਛੇ ਇਹ ਸੀਗਾ ਕਿ ਇੱਥੋਂ ਜਿੰਨਾ ਆ ਪੇਟੀ ਲੱਗੀ ਆ ਉਹ ਪਿੱਛੇ ਨਹੀਂ ਦੇਖ ਹੁੰਦਾ, ਕੋਈ ਗੱਡੀ ਆਉਂਦੀ, ਮੋਟਰਸਾਈਕਲ ਆਉਂਦੀ, ਉਹ ਜਾਂ ਫਿਰ ਇਦਾਂ ਪਿੱਛੇ ਨੂੰ ਧੌਣ ਘੁਮਾ ਕੇ ਦੇਖਣਾ ਪੈਂਦਾ।
ਹਾਂ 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 ਠੀਕ ਹੈ। ਅੱਛਾ, ਹਾਂ
ਤੇ ਉਹ ਫਿਰ ਇੱਕ ਪਿੱਛੇ ਕੈਮਰਾ ਲਾਤਾ ਕਿ ਜੇ ਕੋਈ ਗੱਡੀ ਮੋਟਰਸਾਈਕਲ ਆਉਂਦੀ ਉਹਨੂੰ ਬੰਦਾ ਸਾਈਡ ਦੇ ਸਕੇ।
ਠੀਕ ਹੈ।
ਹਾਂਜੀ
ਮਤਲਬ ਜਦੋਂ ਟਰੈਕਟਰ ਚੱਲਦਾ ਰੋਡ ਤੇ ਤੇ ਸਕਰੀਨ ਔਨ ਹੁੰਦੀ ਆ ਤੇ ਪਿੱਛੇ ਕੈਮਰਾ ਜਿਹੜਾ ਚਾਲੂ ਹੁੰਦਾ।
ਹਾਂਜੀ ਹਾਂਜੀ, ਇਹਦਾ ਵੱਖਰਾ ਸੁੱਚ ਲਵਾਇਆ ਆ ਸਕਰੀਨ ਦਾ ਤਾਂ ਕੈਮਰੇ ਦਾ, ਉਹਨੂੰ ਔਨ ਕਰੀਏ ਸਕਰੀਨ ਚੱਲ ਪੈਂਦੀ, ਕੈਮਰਾ ਚੱਲ ਪੈਂਦਾ।
ਅੱਛਾ, ਠੀਕ ਹੈ,
ਤੇ ਜੇ ਆਪਾਂ ਉੱਤੇ ਵੀਡੀਓ ਵਗੈਰਾ ਨੈਟਫਲਿਕਸ ਸਾਰਾ ਕੁਝ ਚੱਲਦਾ ਸਕਰੀਨ 'ਚ।
ਸਕਰੀਨ ਤੇ ਚੱਲਦਾ ਹੈ ਸਾਰਾ।
ਹਾਂਜੀ, ਸਾਰਾ ਕੁਝ ਚੱਲਦਾ। ਜੇ ਕੈਮਰਾ ਚਲਾਉਣਾ ਕੈਮਰਾ ਚਲਾ ਸਕਦੇ ਆਪਾਂ, ਆਪਣੇ ਹੱਥ ਆ ਆਪਸ਼ਨ ਆ ਉਹਦੀ।
ਠੀਕ ਹੈ, ਉਹਦੀ ਆਪਸ਼ਨ ਦਾ ਸਭ ਕੁਝ ਹੈ ਨਾ।
ਹਾਂਜੀ ਹਾਂਜੀ ਹਾਂਜੀ
ਤੇ ਇਸ ਤੋਂ ਇਲਾਵਾ ਹੋਰ ਕੋਈ ਇਹਦੀ ਜੇ ਖਾਸ ਜਿਹੜੀ ਮੋਡੀਫਿਕੇਸ਼ਨ ਕਰਾਈ ਹੈ?
ਹਾਂਜੀ
ਇੱਕ ਦੇ ਆ ਜਿਹੜੇ ਪਲੇਟਫਾਰਮ ਦੇ ਤੁਸੀਂ ਆ ਜਿਹੜੀ ਥੱਲੇ ਲਾਏ ਸਟੈਪ ਹੈਨਾ, ਇਹ ਚੜਨ ਵਾਸਤੇ, ਕਿਉਂਕਿ ਪਲੇਟਫਾਰਮ ਤੇ ਕਾਫੀ ਉੱਚਾ ਹੋ ਗਿਆ ਹੈਨਾ।
ਹਾਂਜੀ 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 ਹਾਂਜੀ, ਉੱਚਾ ਆ। ਜਿਹੜਾ ਪਹਿਲਾ ਸੀਗਾ, ਪਹਿਲਾ ਪਲੇਟਫਾਰਮ ਇੱਥੇ ਤੱਕ ਹੁੰਦਾ ਭਾਜੀ, ਯਾਨੀ ਛੇ ਸੱਤ ਇੰਚ ਚੱਕ ਚੱਕਿਆ ਸੀ ਉਦੋਂ, ਜਿਹੜਾ ਗੱਬੇ ਵਾਲਾ ਹਿੱਸਾ ਆਉਂਦਾ ਆ ਉਹਦੇ ਬਰਾਬਰ ਕੀਤਾ ਹੋਇਆ ਹੈ।
ਠੀਕ ਹੈ। ਆਹੋ, ਮੈਂ ਉੱਪਰ ਹੀ ਦੇਖਿਆ, ਮੈਂ ਲੀਵਰ ਤੁਸੀਂ ਸਾਰੇ ਚੇਂਜ ਕੀਤੇ ਆ ਹੈਨਾ।
ਹਾਂਜੀ ਹਾਂਜੀ, ਸਾਰੇ ਫੋਰ ਬਾਈ ਫੋਰ ਦਾ ਗੀਅਰ ਦਾ ਵੀ ਚੇਂਜ ਕੀਤਾ ਆ, ਪੀਟੀਓ ਦਾ ਵੀ ਚੇਂਜ ਕੀਤਾ ਆ, ਸਾਰੇ ਕੀਤੇ ਆ।
ਜੋ ਤਾਂ ਲਾਗੇ ਕਰਕੇ ਇੱਧਰ ਲਿਆ ਤੇ ਲਾਗੇ ਕਰਕੇ ਸਾਰੇ ਜਿਹੜੇ ਲੀਵਰ ਆ ਨਾ, ਇੱਕ ਆਹ ਲਾਈਟਾਂ ਦਿਖਾ, ਇਹ ਹਾਰਲੇ ਦੀਆਂ ਲਾਈਟਾਂ ਜਿਹੜੀਆਂ ਟਰੈਕਟਰ ਤੇ ਫਿੱਟ ਪਏ ਹੋਈਆਂ ਨੇ।
ਤੇ ਇਹ 'ਚ ਭਾਜੀ ਇੱਕ ਵੀ ਲਾਈਟ ਜਾਂ ਸਿਸਟਮ ਜਾਂ ਕੋਈ ਵੀ ਚੀਜ਼ ਇਹ ਸਸਤੀ ਨਹੀਂ ਲਾਈ। ਉਹ ਜਿਹੜੀਆਂ ਛੋਟੀਆਂ ਲਾਈਟਾਂ ਲੱਗੀਆਂ ਉਹ ਪਲੇਟਫਾਰਮ ਤੇ, ਇਹ ਕਿਤੇ ਰਾਤ ਨੂੰ ਇਹਦੀ ਲੋ ਦੇਖਿਓ, ਵੱਡੀਆਂ ਲਾਈਟਾਂ ਤੋਂ ਵੱਧ ਲੋ ਆ।
ਅੱਛਾ, ਹਾਂ, ਆਹ ਵਾਲੀਆਂ।
ਇਹ ਵੀ ਰੀਜਨਲ ਆ ਭਾਜੀ, ਇਹ ਆਪਾਂ ਨੂੰ ਚਾਰ ਹਜ਼ਾਰ ਦੀਆਂ ਪਈਆਂ ਹੈਗੀਆਂ ਆ ਇੰਨੀਆਂ ਇੰਨੀਆਂ ਲਾਈਟਾਂ।
ਅੱਛਾ, ਇੱਕ ਲਾਈਟ ਆਹ ਵਾਲੀ, ਇੱਕ ਲਾਈਟ ਜਿਹੜੀ ਚਾ
ਹਾਂਜੀ, ਦੋ ਲਾਈਟਾਂ ਚਾਰ ਹਜ਼ਾਰ ਦੀਆਂ ਪਈਆਂ, ਇੱਕ ਇੱਧਰ ਲੱਗੀ, ਇੱਕ ਉੱਧਰ ਲੱਗੀ।
ਦੋ ਹਜ਼ਾਰ ਦੀ ਇੱਕ ਹੋ ਗਈ।
ਹਾਂਜੀ,
ਜੋ ਤਾਂ ਆ ਆ ਲੀਵਰ ਦਿਖਾਈ
ਇਹ 'ਚ ਭਾਈ ਨਿੱਕੀ ਤੋਂ ਨਿੱਕੀ ਚੀਜ਼ ਓਰੀਜਨਲ ਲਾਈ ਆ।
ਆ, ਮੈਂ ਇੱਧਰਲਾ ਆ ਫੋਰ ਫੋਰ ਵੀਲ ਡਰਾਈਵ ਵਾਲਾ ਜਿਹੜਾ।
ਪਹਿਲਾਂ ਇਹਦਾ ਭਾਜੀ ਸੀਲਿੰਗ ਦਾ ਡਿਜ਼ਾਈਨ ਵੀ ਹੋਰ ਸੀ, ਪੇਟੀ ਦਾ ਵੀ ਹੋਰ ਸੀ।
ਅੱਛਾ
ਫੇਰ ਹੁਣ ਅਸੀਂ ਆਹ ਛੇ ਕੁ ਮਹੀਨੇ ਹੋਏ ਹੋਣੇ ਆ, ਅਕਤੂਬਰ 'ਚ ਚੇਂਜ ਕਰਵਾਇਆ ਸਾਰਾ।
ਅੱਛਾ,
ਹਾਂਜੀ,
ਮਤਲਬ ਖਾਸੇ ਪੈਸੇ ਲਾਏ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਇਹ ਰੋਡ ਤੇ ਜਾਂਦਾ ਫਿਰ ਫੋਟੋਆਂ ਫੋਟੋਆਂ ਵਾਲਾ ਮਸਲਾ ਤੇ ਰੌਲਾ ਤੇ ਨਹੀਂ ਪੈਂਦਾ?
ਰੋਕੀ ਭਾਜੀ, ਰੋਕੀ ਰੱਖਦੇ ਆ।
ਅੱਛਾ
ਇੰਨਾ ਪੁਲਿਸ ਵਾਲੇ ਰੋਕਦੇ, ਰੋਕੀ ਹੱਥ ਦੇ ਕੇ ਕਿ ਫੋਟੋ ਖਿੱਚਣੀ ਆ, ਵੀਡੀਓ ਬਣਾਉਣੀ ਆ।
ਅੱਛਾ, ਮਤਲਬ ਇਹ ਇਹ ਮੈਂ ਇੰਸਟਾ ਤੇ ਵੀ ਇਹਨੂੰ ਕਾਫੀ ਵੇਖਿਆ ਹਨਾ, ਤੇ ਬੜੀ ਧੱਕ ਪਾਈ ਆ।
ਹਾਂਜੀ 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 ਹਾਂਜੀ। ਇਹ ਬਸ ਇੰਨਾ ਆ ਕਿ ਇਹੀ ਹੈਗਾ ਖੇਤੀ ਵਾਲੇ ਤੇ ਇਹ ਹੈਗਾ ਸ਼ੌਂਕ ਨੂੰ।
ਹਾਂ,
ਇਹੀ ਨੂੰ ਖੇਤ 'ਚ ਬਾਹਲਾ ਬਾੜੀ ਦਾ ਨਹੀਂ, ਇਹਨੂੰ ਕੱਢੀ ਦਾ ਉਦੋਂ ਜੇ ਕਿਤੇ ਮੇਲੇ ਤੇ ਜਾਣਾ ਜਾਂ ਕਿਸੇ ਦੇ ਵਿਆਹ ਸ਼ਾਦੀ ਤੇ ਜਾਣਾ, ਉਦੋਂ ਹੀ ਕੱਢੀ ਦਾ।
ਅੱਛਾ, ਮਤਲਬ ਸ਼ੌਂਕੀ ਫੇਰਾ।
ਹਾਂਜੀ, ਇਹਦੀ ਵਾਰੀ ਆਉਂਦੀ ਮਹੀਨੇ ਦੋ ਮਹੀਨੇ ਬਾਅਦ, ਜਦੋਂ ਵਿਹਲੇ ਜੇ ਹੋ ਗਏ ਕਿ ਜਦੋਂ ਮੇਲੇ ਮੂਲੇ ਦੇਖਣ ਜਾਣਾ, ਫੇਰ ਇਹਨੂੰ ਕੱਢਣਾ ਕਿ ਮੇਲੇ ਤੇ ਜਾਣਾ।
ਹਾਂ, ਮਤਲਬ ਹੁਣ ਹੋਲਾ ਮਹੱਲੇ ਦੇ ਮੇਲੇ ਦੀ ਤਿਆਰੀ ਆ ਹੈ।
ਹੋਲੇ ਮਹੱਲੇ ਤੇ। ਹਾਂਜੀ ਹਾਂਜੀ, ਹੋਲੇ ਮਹੱਲੇ ਦੀ ਤਿਆਰੀ ਪੂਰੀ ਪੂਰੀ।
ਠੀਕ ਹੈ, ਠੀਕ ਹੈ। ਇਹਦੇ ਤੇ ਟਰੈਕਟਰ ਦੀ ਕੀਮਤ ਤੋਂ ਇਲਾਵਾ ਸਾਢੇ ਸੱਤ ਲੱਖ ਦੇ ਆਸ-ਪਾਸ ਖਰਚਾ ਹੋ ਗਿਆ।
ਹਾਂਜੀ, ਉਹ ਉਦੋਂ ਲੱਗਾ ਸੀ ਭਾਜੀ ਆਪਣਾ ਇੱਕ ਮਹੀਨੇ ਦੇ ਅੰਦਰ।
ਅੱਛਾ,
ਤੇ ਜਿਹੜਾ ਜਿੱਦਾਂ ਹੁਣ ਅਸੀਂ ਬੂਫਰ ਚੇਂਜ ਕਰਾਇਆ ਤੇ ਉਹ ਡੈਫ ਬਾਉਂਸ ਤੋਂ ਬਾਅਦ ਅਲਪਾਈਨ ਲਵਾਇਆ ਸੀ, ਅਲਪਾਈਨ ਤੋਂ ਬਾਅਦ ਫੇਰ ਹੁਣ ਪਾਈਨਰ ਲਵਾਇਆ ਆ, ਮਿਡ ਰੇਂਜ ਚੇਂਜ ਕਰਾਈ ਆ, ਡੀਐਸਪੀ ਚੇਂਜ ਕਰਾਇਆ।
ਹਾਂ, ਖਰਾਬ ਹੋ ਗਏ ਸੀ ਕਿ ਜਾਂ ਉਹਦੀ?
ਉਹ ਭਾਜੀ ਜਿਹੜੇ ਡੈਫ ਬਾਉਂਸ ਵਾਲੇ ਦਾ ਉਹਦਾ ਲੋਡ ਹੀ ਨਹੀਂ ਚੱਕਦੇ ਸੀਗੇ, ਯਾਨੀ ਕਿ ਟਰੈਕਟਰ ਲੋਡ ਨਹੀਂ ਚੱਕਦਾ, ਡਬਲ ਅਲਟਰਨੇਟਰ ਤੇ ਕਰੰਟ ਘਟਦਾ ਸੀਗਾ।
ਅੱਛਾ, ਠੀਕ ਹੈ।
ਵੋਲਟ ਮੀਟਰ ਸੀ ਉਹ ਪੈਰਾਂ 'ਚ ਲਾਇਆ ਬਕਾਇਦਾ, ਉੱਤੋਂ ਸਾਨੂੰ ਪਤਾ ਲੱਗ ਜਾਂਦਾ ਕਿ ਵੋਲਟੇਜ ਘਟਦੇ, ਫੇਰ ਹੀ ਬੰਦ ਕਰ ਦਈਦਾ।
ਅੱਛਾ, ਵੋਲਟ ਮੀਟਰ ਲੱਗਾ ਆ?
ਹਾਂਜੀ ਲੱਗਾ, ਆਹ ਲੱਗਾ ਭਾਜੀ, ਆਹ ਵਾਲਾ।
ਵੋਲਟ ਮੀਟਰ ਕਿੱਥੇ ਲੱਗਾ ਜੀ? ਜੋ ਤਾਂ ਵੋਲਟ ਮੀਟਰ ਦਿਖਾਈ।
ਤੇ ਇਹ ਵਾਲੇ ਜਿਹੜੇ ਹੁਣ ਇਹ ਲਵਾਏ ਆ, ਇੱਥੇ ਤਾਂ ਘਟਦੇ ਨਹੀਂ। ਤੇ ਫੇਰ ਅਸੀਂ ਲਵਾ ਲਏ ਸੀ ਅਲਪਾਈਨ ਦੇ ਭਾਜੀ।
ਠੀਕ ਹੈ। ਅੱਛਾ,
ਅਲਪਾਈਨ ਦੇ ਇਦਾਂ ਹੋਈ ਕਿ ਉਹ ਫੇਰ ਐਂਪ ਸੀ ਸਾਡਾ ਹੈਵੀ ਪੰਜਾਹ ਹਜ਼ਾਰ ਪੰਜ ਹਜ਼ਾਰ ਆਰ ਐਮ ਐਕਸ ਦਾ, ਤੇ ਬੂਫਰ ਸੀਗੇ ਹਲਕੇ, ਉਹ ਸੀਗੇ ਛੇ ਸੌ ਆਰ ਐਮ ਐਕਸ ਦੇ, ਉਹਨੇ ਚਾਰੇ ਬੂਫਰ ਹੀ ਸਾੜ ਸਿੱਟੇ ਐਂਪ ਨੇ।
ਹਾਂ, ਠੀਕ ਹੈ। ਅੱਛਾ, ਠੀਕ ਹੈ। ਅੱਛਾ, ਠੀਕ ਹੈ, ਠੀਕ ਹੈ।
ਹਾਂਜੀ। ਫੇਰ ਇੱਕ ਸਾਡੀ ਇਹ ਆ ਕਿ ਇਹਦਾ ਟਰੈਕਟਰ ਦਾ ਸਮਾਨ ਜਿਹੜਾ ਲਾਇਆ ਆ, ਪਲੇਟਫਾਰਮ, ਲਾਈਟਾਂ, ਕੋਈ ਵੀ ਚੀਜ਼ ਆ ਜਿਹੜਾ ਲਾਈ ਆ, ਅਸੀਂ ਦਿੱਤਾ ਨਹੀਂ, ਸਾਰਾ ਘਰੇ ਪਿਆ।
ਮਤਲਬ ਹੂੰ ਘਰੇ ਘਰੇ ਕੋਲੇ ਆ ਸਭ ਕੁਝ।
ਚਾਹੇ ਬੂਫਰ ਸੜ ਜਾਵੇ, ਐਂਪ ਸੜ ਜਾਵੇ, ਦੇਣਾ ਨਹੀਂ, ਸਿੱਟਣਾ ਨਹੀਂ, ਲਿਆ ਕੇ ਘਰੇ ਰੱਖ ਲੈਣਾ, ਅੰਦਰ ਪੂਰਾ ਭਰਿਆ ਪਿਆ।
ਅੱਛਾ ਅੱਛਾ, ਠੀਕ ਆ, ਚਲੋ ਕੋਈ ਨਹੀਂ, ਉਹ ਵੀ ਜ਼ਰੂਰ ਵੀਡੀਓ ਦੇ ਵਿੱਚ ਐਡ ਔਨ ਕਰਾਂਗੇ ਆਪਾਂ।
ਹਾਂਜੀ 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 ਹਾਂਜੀ।
ਤੇ ਹੋਰ ਇਹ ਤੋਂ ਇਲਾਵਾ ਕੁਝ ਸਪੈਸ਼ਲ ਚੀਜ਼ ਜਿਹੜੀ ਆ ਕੋਈ ਰਹਿ ਗਈ ਹੋਵੇ ਜਿਹੜੀ?
ਸਪੈਸ਼ਲ ਤਾਂ ਭਾਜੀ ਰਹਿ ਤਾਂ ਕੋਈ ਨਹੀਂ ਗਈ।
ਹਾਂ,
ਤੇ ਇੱਕ ਇਹਦਾ ਭਾਜੀ ਆਪਾਂ ਤਿੰਨਾਂ ਸਾਲਾਂ 'ਚ ਇਹ ਚਲਾਇਆ ਆਪਾਂ ਸਿਰਫ ਪੰਜ ਸੌ ਸਾਢੇ ਪੰਜ ਸੌ ਘੰਟਾ ਚੱਲਿਆ, ਤੇ ਸਾਢੇ ਪੰਜ ਸੌ ਘੰਟੇ 'ਚ ਸੌ ਘੰਟਾ ਚੱਲਿਆ ਖੇਤ 'ਚ।
ਅੱਛਾ,
ਉਸ ਤੋਂ ਬਾਅਦ ਖੇਤ ਦਾ ਇਹਨੂੰ ਮੂੰਹ ਨਹੀਂ ਦਿਖਾਇਆ, ਕਿਤੇ ਟਰਾਲੀ ਟਰੂਲੀ ਫਸੀ ਹੋਵੇ ਤਾਂ ਫੇਰ ਲੈ ਜੀਦਾ ਟਰਾਲੀ ਟਰੂਲੀ ਕੱਢਣ ਨੂੰ।
ਹਾਂ, ਤੁਹਾਡੇ ਡਬਲ ਧੁਰਾ ਟਰਾਲੀ ਦਾ ਵੀ ਕਾਫੀ ਟ੍ਰੈਂਡ ਹੋ ਗਿਆ।
ਹਾਂਜੀ, ਡਬਲ ਧੁਰਾ। ਹਾਂਜੀ ਹਾਂਜੀ ਹਾਂਜੀ। ਤੇ ਉਹ ਟਰਾਲੀ ਟਰੂਲੀ ਕੱਢਣ ਨੂੰ ਲੈ ਜੀਦਾ ਆ, ਨਹੀਂ ਤਾਂ ਇਹਨੂੰ ਜਾਣੀ ਇਹਦੀ ਰੇਸ ਤੱਕ ਨਹੀਂ ਖੋਲੀ ਇਹੀ।
ਅੱਛਾ, ਓਰੀਜਨਲ ਹੀ ਹੈ।
ਓਰੀਜਨਲ ਆ ਬਸ, ਪੱਚੀ ਸੌ ਤੇ ਜਾਂਦਾ, ਨਾ ਕੋਈ ਪੰਪ ਨਾਲ ਮੋਡੀਫਿਕੇਸ਼ਨ ਕੀਤੀ, ਕੁਛ ਨਹੀਂ।
ਅੱਛਾ,
ਹਾਂਜੀ, ਪੂਰਾ ਸਿੰਪਲ ਟਰੈਕਟਰ ਆ। ਬਾਕੀ ਜਿਹੜਾ ਆ ਇਦਾਂ ਬਾਹਰੋਂ ਬਾਹਰ ਲਾਇਆ ਵੈਸੇ, ਇੰਜਨ ਨਾਲ ਕੋਈ ਛੇੜਛਾਨੀ ਨਹੀਂ ਕੀਤੀ।
ਮਤਲਬ ਬਾਕੀ ਕੋਈ ਮੋਡੀਫਿਕੇਸ਼ਨ ਨਹੀਂ ਹੈ, ਸਿਰਫ ਸਿਸਟਮ ਤੇ ਟਾਇਰਾਂ ਤੇ ਆਊਟਲੁੱਕ ਤੇ ਸਾਰਾ ਖਰਚਾ ਕੀਤਾ ਆ।
ਹਾਂਜੀ ਹਾਂਜੀ, ਇਹ ਚੀਜ਼ਾਂ ਤੇ। ਹਾਂਜੀ ਹਾਂਜੀ ਹਾਂਜੀ। ਇਹਨੂੰ ਵੀ ਖੇਤ 'ਚ ਬਾੜਨਾ ਨਹੀਂ ਇਹੀ,
ਠੀਕ ਹੈ, ਮਤਲਬ ਸ਼ੌਂਕ ਲਈ ਸ਼ਾਹੀ ਸ਼ਾਹੀ ਗੇੜੇ ਵਾ ਹਨਾ।
ਇਹ ਸ਼ੌਂਕ ਨੂੰ, ਖੇਤੀ ਨੂੰ ਵੱਖਰਾ ਹੈ। ਹਾਂਜੀ, ਸ਼ਾਹੀ ਗੇੜੇ ਵਾਸਤੇ।
ਤੇ ਚਲੋ ਬਹੁਤ ਅ, ਵਧੀਆ ਲੱਗਿਆ ਸਮਨ ਵੀਰ।
ਹਾਂਜੀ। ਹਾਂਜੀ ਭਾਜੀ।
ਸੋ ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਨੇ, ਅ, ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਜਿਹੜੀ ਹੈ ਚੰਗੀ ਲੱਗੀ ਆ। ਤੇ ਸੋ ਜਿੰਨੇ ਵੀ ਭੈਣ ਭਰਾ ਵੀਡੀਓ ਦੇਖ ਰਹੇ ਆ, ਟਰੈਕਟਰ ਛਪੰਜਾ ਤੀਹ ਇਦਾਂ ਦੀ ਮੋਡੀਫਿਕੇਸ਼ਨ ਜਿਹੜੀ ਬਾਹਰੀ ਮੋਡੀਫਿਕੇਸ਼ਨ ਤੁਸੀਂ ਸ਼ਾਇਦ ਪਹਿਲਾਂ ਕਿਤੇ ਕਿਸੇ ਟਰੈਕਟਰ ਦੀ ਵੇਖੀ ਹੋਵੇ, ਤੇ ਸਮਨ ਵੀਰ ਹੁਣਾਂ ਨੇ ਬੜੀ ਰੀਝ ਦੇ ਨਾਲ ਸਾਰਾ ਇਹਨੂੰ ਤਿਆਰ ਕੀਤਾ ਆ। ਸੋ ਸਾਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਜੇ ਚੰਗੀ ਲੱਗੀ ਤੇ ਆਪਣੇ ਭੈਣਾਂ ਭਰਾਵਾਂ ਨਾਲ ਸਾਂਝੀ ਜ਼ਰੂਰ ਕਰਿਓ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫੇਰ ਮਿਲਾਂਗੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।